खालसा वाईगुरू फतेह जी अज अतरा शुरू कर लगे आय ਗੁਰੂ ਸ੍ਰੀ ਪੋਂਟਾ ਸਾਹਿਬ ਇਹ ਮੱਛਲਪੜ੍ਹਦੇਸਿ ਮਰੋ ਜਿਲ੍ਹੇ ਵਿੱਚ ਇੱਕ ਪ੍ਰਸਿੱਧ ਗੁਰਦੁਆਰਾ ਪੂਰੇ ਸੰਸਾਰ ਵਿੱਚ ਪੋਂਟਾ ਸਾਹਿਬ ਦੀ ਵਿਸ਼ੇਸ਼ ਮੱਤਾ ਹੈ ਕਿਉਂਕਿ ਪੋਂਟਾ ਸਾਹਿਬ ਇੱਕ ਹੈਜੇ ਸ਼ਹਿਰ ਹੈ ਜਿਸ ਦਾ ਨੀਂਹ ਪੱਥਰ ਗੁਰੂ ਗੋਬਿੰਦ ਸਿੰਘ ਜੀ ਆਪ ਰੱਖਿਆ ਸੀ ਇਸ ਦਾ ਨਾ ਪੋਂਟਾ ਸਾਹਿਬ ਉਹਨਾਂ ਨੇ ਨਿਸ਼ਚਿਤ ਕੀਤਾ ਸੀ ਪੋਂਟਾ ਸਾਹਿਬ ਇੱਕ ਹੈਜੇ ਕੁਇਤਰ ਸਥਾਨ ਹੈ ਜਿੱਥੇ ਅਨੰਦਪੁਰ ਦੇ ਪਿੱਛੋਂ ਦਸਵੇਂ ਪਾਸ਼ਾ ਗੁਰੂ ਗੋਬਿੰਦ ਸਿੰਘ ਜੀ 1650 ਤੋਂ 1999 ਤੱਕ ਲਗਭਗ 4 ਸਾਲ ਨਿਵਾਸ ਇਥੇ ਕੀਤਾ ਇਹ ਤਾਂ ਜਨਮ ਗੁਰੂ ਜੀ ਨੇ ਇਥੇ ਪਿਤ੍ਰ ਜਗ ਦੇ ਕਵੀ ਦਰਵਾ ਕੀਰਤਨ ਦਰਵਾ ਦਸਤਾਰ ਮੁਕਾਵੇ ਕਰਾਉਂਦੇ ਰਹੇ ਹੰਤੂ ਸਿ ਦਰਸ਼ਕਾਂ ਨੂੰ ਕਾਲਪ੍ਰਤੀਸ਼ੀ ਅਸਥਾਨ ਦੇ ਇਹ ਪੌਂਟਾ ਸਦਨ ਨਾ ਰਵੀ ਜੋਰ ਹੈ ਇਸ ਦਾ ਹੈ ਇੱਕ ਨਾਮ ਨਾਨ ਇੱਕ ਗਰੇਵਾਨ ਨਹਾਂ ਦਾ ਰਾਜਾ ਮਿੰਦਰੀ ਪ੍ਰਕਾਸ਼ ਗਰੇਵਾਨ ਗਿਰਵਾਲ ਦਾ ਰਾਜ ਫਤੇਸਾ ਜਿੱਦ ਕਾਲਪ੍ਰੇਸ਼ੀ ਇੱਥੇ ਰਹਿ ਰਿਹਾ ਥਾ ਮੈਂ ਦਾ ਨਾਨ ਦਾ ਰਾਜ ਮਹਿੰਦੀਪrakash ਇੱਥੇ ਆਇਆ ਸੀ ਉਹ ਕਹਿੰਦਾ ਗਿਰਵਾਲ ਦੇ ਰਾਜੇ ਫਤੇਸਾ ਨਾਲ ਤੁਹਾਡੀ ਅਣਮਣ ਚੱਲਦੀ ਜਿੱਦਾਂ ਕੋਈ ਹਿੱਲਾ ਕਰੋ ਤਾਂ ਕਾਲਪ੍ਰੇਸ਼ੀ ਜੀ ਨੇ ਉਸ ਨੂੰ ਦਸਮ ਦਸਮ ਪਾਸੇ ਜੁਦ ਕਰੂੰ ਸਿੰਦੇ ਨੂੰ ਸ਼ਰਨ ਲੈ ਲਿਆ ਤਾਂ ਮੈਂ ਨਾਨ ਦੇ ਰਾਜੇ ਨੇ ਮਹਿੰਦੀਪrakash ਨੇ ਗੁਰਗੋਈ ਸਿੰਘ ਨੂੰ ਸਦਾ ਪੱਜਾਂ ਇੱਥੇ ਆਂਦਾ ਤੋ ਗੁਰੂ ਗੋਬਿੰਦ ਸਿੰਘ ਜੀ ਆਪਣੇ 500 ਸਿੱਖਾਂ ਨਾਲ ਇੱਥੇ ਆਏ ਸਨ ਤੇ ਨਾਂਦੇ ਰਾਏ ਮਜੀਬ ਗạch ਦਰਬਾਰ ਦਾ ਰਾਜਾ ਫਰਦਸਾ ਦੋਨਾਂ ਦੀ ਸੰਧੀ ਕਰੇ। ਸੰਧੀ ਕਰਨ ਤੋਂ ਬਾਅਦ ਉਹਨਾਂ ਨੇ ਇੱਥੇ ਆਪਣੇ ਪੈਰ ਠਿਕਾਏ ਠਿਕਾਏ ਤੇ ਚਾਰ ਸਰਹਸ ਤਾਂ ਤਾਂ ਇਸ ਥਾਂ ਦਾ ਨਾ ਕੋਟਾ ਸਾਹਿਬ ਪੈਜ ਜਾਨੀ ਕਿ ਆਪਣੇ ਪਾਉ ਠਿਕਾਏ। ਕੋਟਾ ਸਾਹਿਬ ਦਸਵੇਂ ਗੁਰੂ ਗੁਰੂ ਗੋਬਿੰਦ ਸਿੰਘ ਦੀ ਯਾਦ ਵਿੱਚ ਬਣਾਇਆ ਗਿਆ। ਇਸ ਥਾਂ ਤੇ ਕੌਂਟਰਾ ਸਾਹਿਬ ਵਿੱਚ ਦਸਮ ਗ੍ਰੰਥ ਦੀ ਬਾਣੀਆਂ ਤੇ ਹੋਰ ਬਾਣੀਆਂ ਦਾ ਕਾਫੀ ਰਚਨਾ ਕੀਤੀ ਸੀ ਉਸ ਦਰਸ਼ਨ ਕਰੇ ਗੁਰਦੁਆਰਾ ਦਸਤਾਰ ਅਸਾਂ ਇਥੇ ਗੁਰੂ ਮਹਾਰਾਜ ਜੀ ਆਪਣੀ ਰਿਸਰਚ ਸੰਦ ਹੈ ਤੇ ਦਸਤਾਰਮ ਕਾਰਵਿਕ੍ਰਮ ਹੈ ਇਹ ਜਮਨਾ ਨਦੀ ਅੱਜ ਵੀ ਗੁਰੂ ਜੀ ਦੇ ਹੁਕਮ ਅਨੁਸਾਰ ਸ਼ਾਂਤਮੀ ਹੋ ਕੇ ਚੱਲਦੀ ਹੈ ਇੱਕ ਵਾਰੀ ਕਵੀ ਜੀ ਨੇ ਬੇਨਤੀ ਕੀਤੀ ਬੇਨਤੀ ਕੀਤੀ ਉਹਨਾਂ ਨੂੰ ਕਿ ਜਦੋਂ ਅਸੀਂ ਅਭਿਆਸ ਕਰਦੇ ਹਾਂ ਜਾਂ ਕਵੀ ਦਾ ਕਦੇ ਇਸ ਟਰਨ ਨੇ ਤਾਂ ਜੌਣਾ ਨਦੀ ਬੜੀ ਪਰੇਸ਼ਾਨ ਕਰਦੀ ਹੈ ਬੜਾ ਰੋੜਾ ਪਾਉਂਦੀ ਹੈ ਤਾਂ ਗੁਰੂ ਜੀ ਨੇ ਨਦੀ ਨੂੰ ਹੁਕਮ ਕੀਤਾ ਕਿ ਸ਼ਾਂਤਮਈ ਹੋ ਕੇ ਲੰਘਾ ਕਰ ਉਸ ਤੋਂ ਉਸ ਤੋਂ ਬਾਅਦ ਜੌਣਾ ਨਦੀ ਕਦੇ ਵੀ ਸ਼ੋਰ ਨਹੀਂ ਕੀਤਾ ਤੇ ਇੱਥੇ ਇਸ ਥਾਂ ਤੇ ਸ਼ਾਂਤਮਈ ਹੋ ਕੇ ਚੱਲਦੀ ਹੈ ਜਿੱਦਾਂ ਕੀ ਪਹਾੜਾਂ ਦਾ ਪਾਣੀ ਜਦੋਂ ਆਂਦਾ ਹੈ ਪਹਾੜਾਂ ਚ ਰਾਨ ਨੂੰ ਬੜਾ ਸ਼ੋਰ ਜੱਬਾ ਕਰਦਾ ਹੈ ਤੇ ਇਹ ਜੌਣਾ ਨਦੀ ਇੱਥੇ ਕੋਈ ਵੀ ਸ਼ੋਰ ਨਹੀਂ ਕਰਦੀ ਸ਼ਾਂਤਮਈ ਹੋ ਕੇ ਚੱਲਦੀ ਹੈ ਹੋਂਦ ਸਿਧ ਦਰਸ਼ਨ ਕਰੇ ਤਪ ਸਥਾਨ ਕਿਰਪਾਲ ਦਾਸ ਜੀ ਇਹ ਸਥਾਨ ਪੌਂਟਾ ਸਹਿਬ ਤੋਂ ਪੂਰੇ ਵਰ 1 ਕਿਲੋਮੀਟਰ ਦੂਰੀ ਤੇ ਬਸਾਰੇ ਗਿਆ ਇਹ ਮੰਨਤੇ ਕਿਰਪਾਲ ਦਾਸ ਜੀ ਦੀ ਜਦ ਅੰਦਰ ਬਣਾਇਆ ਗਿਆ ਇਸ ਥਾਂ ਤੇ ਬੈ ਕੇ ਮੰਤ ਜੀ ਤਪ ਕਿਆ ਕਰਦੇ ਸਨ ਜਿਸ ਛਲਾ ਦੇ ਬੈ ਕੇ ਤਪ ਕਰਦੇ ਸਨ ਉਹ ਛਲਾ ਅੱਜ ਵੀ ਗੁਰਦਰਬ ਦੇ ਅੰਦਰ ਪੌੜਾ ਸਹਿਬ ਇਟਾਂ ਮੌਜੂਦ ਹੈ ਮੰਨਤੇ ਜੀ ਨੇ ਤਪੇ ਨਾ ਵੀ ਲੰਬਾ ਕੀਤਾ ਕਿ ਉਹਨਾਂ ਦੇ ਚੌਂਕੜੇ ਦੇ ਨਿਸ਼ਾਨ ਇਸਲਾ ਦੇ ਪੈ ਗਏ ਜਦੋਂ ਗੁਰੂ ਹਰਿ ਸਿੰਘ ਜੀ ਪਹਾਣੀ ਦੇ ਜੁੱਧ ਦੀ ਤਿਆਰੀ ਕਰ ਰਹੇ ਸਨ ਤਾਂ ਕਿਰਪਾਲਦਾ ਜੀ ਕੋਲ ਰਹੇਗੇ 510 ਸਾਧੂ ਜੰਗ ਦੇ ਡੰਡ ਤੋਂ ਹਰਾਤੋ ਰਾਸ ਖਿਸ ਗਏ ਉਸ ਸਮੇਂ ਮਾਤ ਜੀ ਨੇ ਆਪਣੇ ਕੁਤਰੇ ਯਾਨੀ ਕਿ ਮੋਟਾ ਡੰਡ ਦੇ ਨਾਲ ਗੁਰੂ ਜੀ ਤੋਂ ਆਸ਼ੀਰਵਾਦ ਲੈ ਕੇ ਜੰਗ ਵਿੱਚ ਸਮਰ ਹੋ ਗਏ ਦੁਸ਼ਮਣਾਂ ਦੀ ਫੌਜਾਂ ਦਾ ਬਹੁਤ ਸਾਰਾ ਨੁਕਸਾਨ ਪਹੁੰਚਾਇਆ ਮਾਤ ਜੀ ਨੇ ਆਪਣੇ ਇਸ ਕੁਤਰੇ ਦੇ ਨਾਲ ਕਈ ਥਾਣੇ ਦੇ ਸਿਰ ਇਹ ਜਿਹੇ ਵਾਰ ਕੀਤਾ ਕਿ ਉਹਨਾਂ ਦੇ ਸਿਰ ਮਿੱਟੀ ਦੀ ਚਾਟੀ ਵਾਂਗ ਫਟ ਪਏ। ਖੜੀ ਮੁਟਿਆਰ ਰੋਏ। ਨਿੰਦਾ ਕਰਨ ਕੋ ਖੜੀ ਆ ਰੋਏ। ਹੁੰਦਾ ਨਿੰਦਾ ਹਾਂ ਤੋਂ ਸੇ ਦਰਸ਼ਨ ਕਰੇ ਗੁਰਦੁਆਰਾ ਪਗੌਣੀ ਸੇ। ਵਾਹ ਜੈ ਦਸਮ ਜਿੱਥੇ ਗੁਰੂ ਮਾਰਾ ਜੀ ਨੇ ਤਨਾ ਪਹਿਲਾ ਆਪਣਾ ਧਰਮ ਜੰਗ ਲੜਿਆ ਸੀ ਤੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਫਤਹਿ ਉਹ ਇਸ ਜਗ੍ਹਾ ਤੇ ਬਾਖ ਉਚਾਰਿਆ ਸੀ ਗੁਰੂ ਸਾਹਿਬ ਜਿੱਥੇ ਗੁਰੂ ਸਾਹਿਬ ਨੇ ਜਿੱਥੇ ਸਾਹਿਬ ਜੀ ਨੂੰ ਬੋਲੀ ਸਿਖਾਉਂਦਾ ਸੰਤੋ ਮਹਿਲਾ ਧਰਮ ਦਾ ਮਾਈ ਜੀ ਦਾਸ येर्तन भाई ਧਰਮ ਨੇ ਤਾਰੀ ਵਾਜੀ ਇਹ ਵੀ ਯਾਤਿਸ਼ਾ ਨਾਲ ਇਹ ਧਰਮ ਆਪਣੇ ਮਿਲਕੇ ਅਜੇੇ ਦੀ ਚਾਲੂ ਹੈ ਜੇ ਬਰਦਾਉਣਾ ਸ੍ਰੀ ਨਗਰ ਕੋ ਦੇ ਸਾਹ ਦੇ ਹਨ ਜੀ ਫਤੇ ਸਾਹ ਦਾ ਹੈ ਇਹ ਗੁਰੂ ਘਰ ਦਾ ਪਵਨੀ ਇਹ ਗੁਰੂ ਜੀ ਆਪਣੇ ਦਰ ਦੀ ਜੀ ਬਾਤ ਨਮਾਜ਼ ਸਤਿਗੁਰੂ ਜੀ ਵਿਆਜ ਕਰ ਨਹੀਂ ਕਰੇ ਪਰ ਸਾਥਕਾ 16 ਲੱਖ ਦਾ ਟੰਗਵਨ यानी कि सभी ने सुना। और पर जाने दी कि शिक्षा की अच्छी हो। जब हम सुनावे बाहर में जाके देखते हैं। सगनी ये कुछ वस्तु का ही करते बोलते कि मेरे दिन के सारे थकान चंदे। कि इतना गिनती समान का किसी राज्य की नका दुकान में है। सादिता ना करने की भाई पेड़ चढ़ने के साथ ना किया। जीते इन गुणों का आराधना सुना देना। ता में तेरी बड़ी कृपा बालक। गुरु एक रक्षा करता है राम ने युद्ध तुरंत होते सामने की चिंता को छुपाया पर उन्हीं की शक्ति जो की चलती एक गुरु का बहुत बड़ा काम था आखिर में उसे बात हुई इस महान अवस्था सम्मान देते रहते इस काम में अपने सारी बर्बाद बड़ा समान है देदा को दिया कि फोन का इतना समझ जाने की नहीं करती संतुलन ने अपना थोड़ा सा बदलाव कर लिया है जे का थोड़ा सा बदलाव है और सारे अंदर जो सही है वो सब जो कि थोड़ा सा संतुलन में बदलाव है ये जितने जानवर भी है इतने इस्लाम से कुछ ये लगता है कि ये आपस में इतने थोड़ा सा बदलाव है सो सब कुछ थोड़ा सा बदलाव है इतने बात बात संतुलन में अपने हाथ को एक बार ही मारो उन्हें बाहरी वास्तव में जो कि समझना पड़ता है, पीछे वाले वाले लोगों के साथ उस असाध्य साधु का नाम जो भी बात करें, साधु का करना कहाँ सकता है? साधु हरे वाले वाले लोगों के साथ कहाँ कहाँ सकते हैं? ये भी नहीं कहा गया है, जबकि नारी वाले कहाँ हैं? नारी वाले कहाँ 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 जाते हैं? अपने स यदि अपने साथ समुद्र जाओ मात्र है ये दो प्राप्त आने के समय समुद्र वहां उन्होंने कुछ बात यदि नियम के अंदर पर आई सिंह को सम्मान जीतना नहीं बनाऊंगा मुन्ना नाम के आगे चलते समुद्र में वो स्थान करता लेकिन आज यहां नहीं पहुंच पाएगा जिन्हें अनेक राजा थे उन्होंने यहां में जो एक थाना राज्य के होकर गुण पर आने वाला कोई है ऐसे अपने वाले पर समय आ पता नाम तो भी समान है रेलवे लाइन के नाम की करनी और उनको नाम है आपका जो रूट कराने सभी साथी होंगे राष्ट्रपति को धर्मशाला से बोलेंगे जगरा 1207 582 हॉस्टल स्थित जो कि दिल्ली के राजपुर में है और जगरा 120 ये भी रात को आपने 495 पांच इन्होंने संचार के विभाग से लगभग अपने नियुक्ति का मामला मांगा है उन्होंने इस jornada का अपना कुछ के नाम का का लिखा पहला سلطان था उस नारे का साथ में सात बातों दो सिख ने भाई नाम की टेप डाल जाने वाले जिन्होंने जितनी कभी कृपा प्रदान की इस में जोश भरते गांधी दर्शन जी जिन्होंने अपना फर्ज बार उन्होंने सुना यह ठीक और ना कि बच्चा चाहने वाले सपना चलते हैं पीपीएन में हमारा काम तो, का का। तो था कहता सिंधु को पट पर रख दूं तुम शादी विचार छोड़ था गया क्योंकि आप आदमी की शिक्षा ग्रहण कर रहे मैं तुम्हारा चक्कर के नाम नहीं निजाम कहां पर इधर शिवो ने पत्थर जुटे हुए हैं इन्हीं के साथ-साथ दोनों का टकराव होना कम साल हो एक पास एक मिलने तेजस्वार होंगे ऊंची-चुची पर लेंगे। जगह साबित करने देखिये कि निजामत कहाँ थी और कठमुर मारा था या अखिल निर्देशन कोसान जीवन देखिये। जांग कठमुर मारा नहीं देखिये। ऐसा साबित करने कोई तीर भी चला देगा। पहले इसके मधुरी मार दिया उसका फिजिक्स इल्यूम है। पाइसान कोसान ये पाइजी नह साथी बनाने का विराट ने बोलने की कई मरे कई जगह नहीं मिले कई नाम चल रहे हैं जैसे बोलते हैं ये राजा हरिचंद बहुत तकरार सांस चला रहे हैं देखिए आप इसामी एक बहुत पिछाने का देखने के लिए जीवन तेज चला रहे हैं कहीं गुस्से जा रहे हैं अपना कोरा गुरुजी वाली लाया थी मार दी ऐला दी साथी बनाने का विराट ने बोला � सतपुड़ा ने कमल समिति थोड़ा लग हाँ गया वो भी सतपुड़ा ने उनके पास भेजा थे प्रतिनिधि जारी जब आधार लाग गया अगले में शामिल हरिजन आंदोलन इन्होंने सीधे शुरू कर दिया जिससे कोई हित हुआ कि लागू देखते हैं इनके का विदेशी कोई संवाद भी कुछ नहीं हुआ सतपुड़ा के संघ का नाम कि यह कहना कि सतपुड़ा समिति करते हैं ये सारी तो चीज़ होती है एक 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 कोई चीज़ नहीं होती है तो बस आज पांच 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 देख चल आपने जान लिया पहला ही इन्हीं जो उनके पीछे मार जाए पहला ही इन्हें आप इच्छा मत दे दे मूछ मूछ रात के साथ भी कार्य करना पड़ा मूछ भी इधर थे इधर ही और जब कुछ अलग करने से हो गया और जने कार के ही तो काम ऐसा ना सतगुरा ने फिर पानी उठा लिया ए जी ए जी पर पर के रण जी आई जय जी जब के सब जी से सब सिक्का ने साथ में नहीं दिया कि आप इन बात पर आए हुए आप पहले ही सतगुरा ने सिक्का दिखाई सतगुरा ने सिक्का ने मुड़ कर मते नाम आ गया

ਤੁਸੀਂ ਦਰਸ਼ਿਤ ਕਰਨ ਦਾ ਤੀਰਗੜ੍ਹ ਸਾਹਿਬ ਗੁਰਦੁਆਰਾ 5.0 ਅੱਜ ਉਸ ਗੁਰਦਾਰੇ ਪਰ ਗੁਰੂਵਰਨ ਦੇਖੀ ਅਤੇ ਇਤਿਹਾਸ ਦੀ ਜਾਣਕਾਰੀ ਲਈ

सतारह सौ छियालीस इस युद्ध महाराज जी सात हजार फर्ज सन जि गुरु जीव बुलाबराज गंगा राम महल चंद जिंदते समय बदले चार पता सो सात सौ मुरीन गुरुदास साहब बा कृपारदास जी

ਇਹ ਵਿਕੇ ਜਿਹੜਾ ਹਰਿਚੰਦ ਗੁਰਿਆਸੀ ਉਹ ਕਰੋ ਦੇ ਵਿਚਾਰ ਉਸਨੇ ਕਰੋ ਦੇ ਵਿਚ ਆ ਕੇ ਮਹਾਰਾਜ ਜੀ ਤੇ ਤਿੰਨ ਵਾਰ ਜਿਹੜੇ ਦੋ ਵਾਰ ਖੱਲ ਗਏ ਤੇ ਜਦੋਂ ਤੀਜਾ ਵਾਰ ਸੀ ਗੁਰੂ ਜੀ ਦੀ ਪੈਟੀਆਂ ਛੋੜ ਕਰ ਥੋੜਾ ਜਿਹਾ ਚੱਕਣ ਕਰਿਆ ਤੇ ਮਹਾਰਾਜ ਜੀ ਨੇ ਉਹ ਬਾਣਾ ਬਾਣ ਚੜ ਦਿੱਤੀ ਜਦੋਂ ਬਾਣਾ ਲੱਗ ਗਿਆ ਤਦੈ ਉਹ ਸਚਾ ਤੇ ਜਦੋਂ ਮਹਾਰਾਜ ਜੀ ਉਸ ਨੂੰ ਆਪਣੇ ਤੀਜਾ ਰਿਸਾਨਾ ਬਣਾ ਇੱਕ ਪਿੰਡ ਸਾਹਮਣੇ ਦੇ ਵਿੱਚ ਹਰਿ ਜਨ ਹੰਗੂ ਰਿਤੇ ਕਰ ਜਿੰਦਾ ਹੋਰ ਮਹਾਰਾਜ ਜੀ ਜੀ ਤੋਇ ਤਰੇ ਦਿਨ ਤੇ ਚਲੇ ਆ ਇਸ ਸਥਾਨ ਤੇ ਮਹਾਰਾਜ ਜੀ ਖੜੇ ਹੋਏ ਹਰਵ ਸਾਗ ਸਤਲੁਜ ਛੰਨ ਦੇ ਵਿੱਚ और जिस दिन फते हुए करें और सब शुभामना पूर्ण करें और जी आज आप ਸਾਈਂ ਪਾਣੀ ਨੰਗਾ ਸਤਿਜਾਨੂ ਦੀ ਬਾਤ ਕਰਦੇ ਨੇ ਵਾਹਿਗੁਰੂ ਜੀ ਦਾ ਪਰਸਾ ਵਾਹਿਗੁਰੂ ਹਾਂ ਤੱਕ ਸੇ ਦਰਸ਼ਨ ਕਾਇਆ ਗੁਰਦੁਆਰਾ ਸ਼ੇਰਗਾ ਜੋ ਕਿ ਪਿੰਡਨ ਹਾਲਗੜ ਵਿੱਚ ਪ੍ਰਸਿੱਧ ਹੈ ਇਹ ਗੁਰੂ ਜੀ ਨੇ ਸ਼ੇਰ ਦੇ ਸਕਾਰੇ ਕੀਤਾ ਸੀ ਕੋਂਟਾ ਸਾਹਿਬ ਦੇ ਇਸ ਇਲਾਕੇ ਵਿੱਚ ਇੱਕ ਆਦਮ ਖੁਰ ਸ਼ੇਰ ਆਂਦਾ ਸੀ ਜਿਸ ਨੇ ਬਰਨ ਨਿਸ਼ਾਨ ਕੀਤਾ ਹੈ ਸੀ ਇਕ ਦਿਨ ਗੁਰੂ ਜੀ ਨੇ ਰਾਜਾ ਮਨਦੀਪ ਪ੍ਰਕਾਸ਼ ਅਤੇ ਰਾਜਾ ਫਰੇਸ਼ਾ ਤੇ ਹੋਰ ਸਨਮੇ ਲੈ ਕੇ ਛੇੜ ਦੀ ਰਹਿਣ ਵਾਲੀ ਤਾਂ ਤੇ ਉੱਕੇ ਅਤੇ ਸ਼ੇਰ ਨੂੰ ਗਾਇ ਮੰਗਾਲ ਜਉਂ ਹੀ ਸ਼ੇਰ ਨੇ ਚਪਟਾ ਮਾਰਿਆ ਗੁਰੂ ਜੀ ਨੇ ਬਿੜੀ ਦੀ ਫੁਰਤੀ ਵਾਂਗ ਆਪਣੀ ਢਾਲ ਤੇ ਨਾਲ ਉਸ ਨੂੰ ਰੋਕਿਆ ਐਸੇ ਸ਼ੇਰ ਦੇ ਦੋ ਟੁਕੜੇ ਕੱਟ ਕੇ ਇਸ ਜਲੀਰ ਨੂੰ ਦੇਖਦੇ ਹੋਏ ਤੇ ਦੇਖਦੇ ਹੋਏ ਰਾਜੇ ਦੇ ਪਾਸ ਬਾਕੀ ਦਰਜਾ ਚਰਚ ਰਾਇ ਗਿਆ ਇਸ ਆਦੰਕੌਰ ਸ਼ੇਰ ਦਾ ਨਾ ਗਦਰ ਸਿੰਘ ਜਿਸ ਨੇ ਮਾ ਪਰਦੇ ਜਿਸ ਨੇ ਮਾ ਪਰਦੇ ਜੁਧੂ ਸੀ ਉਸ ਨੂੰ ਤੋਕ ਕੇ ਨਾ ਮਾਰਿਆ ਸੀ ਜੋ ਕਿ ਸ਼ੇਰ ਦੀ ਜੁਨੂ ਵਿੱਚ ਪੈ ਗਿਆ ਸੀ ਜਿਸ ਦਾ ਉਦਾਰ ਕਟਕੀਦਾਰ ਪਿਤਾ ਜੀ ਨੇ ਕੀਤਾ ਸੀ ਉਸ ਤੋਂ ਇਸ ਦਾ ਨਾ ਗੁਰਦਰਾ ਸ਼ਰਗੱਤ ਸ਼ਰਗੱਤ ਆਪ ਹੈ ਗਿਆ ਜੋ ਕਿ ਪਿੰਡ ਨਿਹਾਲਗੜ੍ਹ ਵਿੱਚ ਪ੍ਰਸਿੱਧ ਹੈ ਹੁਣ ਤੁਸੀਂ ਦਰਸ਼ਕਾ ਗੁਰਦਰਾ ਮੰਜੀਸ ਹੈ ਮੰਜੀ ਸਾਹਿਬ ਜੋ ਕਿ ਅੰਬਾਲਾ ਸ਼ਹਿਰ ਵਿੱਚ ਨੇ ਇਫ ਸੀ ਪਾਸ਼ੇ ਤੇ ਦਸੀ ਪਾਸ਼ੇ ਦੀ ਚਾਣਾ চোপਰਾ ਤੋਂ ਜਦੋਂ ਸਿੰਘ ਪਾਸ਼ਾ ਜੀ ਅੰਮ੍ਰਿਤਸਰ ਤੋਂ ਦਿੱਲੀ ਜਾਂਦੇ ਤਾਂ ਇੱਕ ਰਾਤੇ ਇੱਥੇ ਡੇਰੇ ਸਨ ਤਾਂ ਸੰਤਾਨੀ ਆ ਕੇ ਇੱਥੇ ਬੇਨਤੀ ਕੀਤੀ ਇੱਥੇ ਪਾਣੀ ਦੀ ਬਹੁਤ ਕਿਰਤ ਹੈ ਕਿਰਪਾ ਕਰਕੇ ਜਲਦੀ ਬਖਸ਼ ਬਖਸ਼ੀਸ਼ ਕਰੋ ਤਾਂ ਗੁਰੂ ਜੀ ਨੇ ਇੱਥੇ ਸੰਤਾਨਾਂ ਨੂੰ ਬੇਨਤੀ ਪ੍ਰਵਾਨ ਕਰਦੇ ਹਨ ਇਸ ਥਾਂ ਤੇ ਟੱਕ ਲਗਾ ਕੇ ਕਿਹਾ ਇਸ ਇਸ ਤੇ ਬੋਦੀ ਦੀ खुदाई ਸ਼ੁਰੂ ਕਰੋ ਮੁਨਿਸ ਨੂੰ ਬੋਡੀਸ ਹੈ ਇੱਥੇ ਬੋਡੀਸ ਮੌਜੂਦ ਹੈ ਤੇ ਇਸ ਨੂੰ ਬੋਡੀਸ ਐ ਵੀ ਕਿਹਾ ਜਾਂਦਾ ਹੈ